ਅਸੀਂ ਇੱਕ ਨਿਊਜ਼ ਦਿਖਾਈ ਸੀ, ਬੀਲੇ ਵਾਲੇ ਪਿੰਡ ਗੌਰਵ ਕੱਕੜ ਬੀਜੇਪੀ ਦੇ ਸਮਰਥਕ ਆਏ ਸੀਗੇ, ਉਹਨਾਂ ਨੂੰ ਬੀਲੇ ਵਾਲੇ ਪਿੰਡ ਦੇ ਵਿੱਚ ਵੜਨ ਨਹੀਂ ਸੀ ਦਿੱਤਾ ਕਿਸਾਨਾਂ ਨੇ। ਉਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਨੇ ਕਾਰਵਾਈ ਕੀਤੀ, ਤਿੰਨ ਕਿਸਾਨ ਆਗੂ ਅਰੈਸਟ ਕਰ ਲਏ ਸੀਗੇ। ਇੱਥੋਂ ਤੱਕ ਅਸੀਂ ਤੁਹਾਨੂੰ ਨਿਊਜ਼ ਦਿਖਾਈ ਸੀ। ਉਸ ਤੋਂ ਬਾਅਦ ਅੱਜ ਅਗਲੇ ਦਿਨ ਤਿੰਨੋਂ ਦੇ ਤਿੰਨੇ ਹੀ ਕਿਸਾਨ ਆਗੂ ਜੋ ਹੈ ਸਾਰੇ ਜੇਲ੍ਹ ਤੋਂ ਬਾਹਰ ਆ ਚੁੱਕੇ ਹੈ ਬਿਨਾਂ ਕਿਸੇ ਸ਼ਰਤ ਤੋਂ। ਬਾਈ, ਜਦੋਂ ਕੱਲ੍ਹ ਤੁਹਾਨੂੰ ਪੁਲਿਸ ਵਾਲਿਆਂ ਨੇ ਅਰੈਸਟ ਕੀਤਾ ਸੀ, ਕਿੱਥੋਂ ਕੀਤਾ ਸੀ?
ਮੈਨੂੰ ਘਰੋਂ ਹੀ ਲੈ ਗਏ ਸੀਗੇ ਅਰੈਸਟ ਕਰਕੇ ਹੀ। ਸਾਡਾ ਤਕਰੀਬਨ 8 ਦਾ ਟਾਈਮ ਹੋਊਗਾ।
ਕਿੰਨੇ ਵਜੇ ਲੈ ਗਏ ਸੀ? ਸੁਬਾਹ?
ਸੁਬਾਹ, ਹਾਂਜੀ।
ਜੋ ਸੁਬਾਹ ਤੁਹਾਨੂੰ 8 ਵਜੇ ਲੈ ਗਏ ਆ ਤੇ ਉਦੋਂ ਤੁਹਾਨੂੰ ਉਹਨਾਂ ਨੇ ਕਿੱਥੇ ਲਿਜਾ ਕੇ ਰੱਖਿਆ?
ਮੈਨੂੰ ਸਿਟੀ 2 ਚ ਲੈ ਗਏ ਸੀਗੇ ਫਰੀਦਕੋਟ। ਦਿਨ ਦਿਨ ਉੱਥੇ ਰੱਖਿਆ, ਰਾਤ ਨੂੰ 9 ਵਜੇ ਸਾਦਿਕ ਲਿਆਏ, ਸੁਬਾਹ ਫੇਰ ਫਰੀਦਕੋਟ ਲੈ ਗਏ। ਨਹੀਂ, ਜੇਲ੍ਹ 'ਚ ਨਹੀਂ ਲਗਾਏ ਮੈਨੂੰ, ਹਜੇ ਬਾਹਰ ਹੀ ਲਈ ਫਿਰਦੇ ਸੀਗੇ। ਮੈਨੂੰ ਕਹਿੰਦੇ 751 ਦੀ ਜ਼ਮਾਨਤ ਕਰਾ, ਮੈਂ ਕਿਹਾ ਵੀ ਜ਼ਮਾਨਤ ਨਹੀਂ ਮੈਂ ਕਰਾਉਣੀ, ਐਂ ਰਿਹਾਅ ਹੋਣਾ ਸੀ। ਸੰਯੁਕਤ ਮੋਰਚੇ ਦੀ ਕਾਲ ਤੇ ਜਿਹੜਾ ਕੱਲ੍ਹ ਧਰਨਾ ਲੱਗਿਆ ਸੀਗਾ, ਉਹਦੇ 'ਚ ਇਹੀ ਫੈਸਲਾ ਕੀਤਾ ਗਿਆ ਸੀ ਵੀ ਜਿੰਨੇ ਵੀ ਸਾਡੇ ਤਿੰਨੇ ਆਗੂ ਗ੍ਰਿਫਤਾਰ ਕੀਤੇ ਆ, ਇਹਨਾਂ ਨੂੰ ਬਿਨਾਂ ਜ਼ਮਾਨਤ ਤੋਂ ਰਿਹਾਅ ਕਰਾਉਣਾ। ਤੇ ਫਿਰ ਸੰਯੁਕਤ ਮੋਰਚੇ ਦੇ ਦਬਾਅ ਥੱਲੇ ਆ ਕੇ ਇਹਨਾਂ ਨੇ ਸਾਨੂੰ ਅੱਜ ਬਿਨਾਂ ਸ਼ਰਤ ਤੋਂ ਰਿਹਾਅ ਕੀਤਾ ਜੀ।
ਜਿਹੜੇ ਦੋ ਹੋਰ ਤੁਹਾਡੇ ਨਾਲ ਜਿਹੜੇ ਕਿਸਾਨ ਆਗੂ ਅਰੈਸਟ ਕੀਤੇ ਸੀ ਪੁਲਿਸ ਨੇ, ਉਹ ਵੀ ਸਿਟੀ 2 'ਚ ਰੱਖੇ ਤੁਹਾਡੇ ਨਾਲ? ਤੁਸੀਂ ਤਿੰਨੇ ਇਕੱਠੇ ਸੀਗੇ?
ਸਾਨੂੰ ਵੱਖ-ਵੱਖ ਥਾਣਿਆਂ 'ਚ ਰੱਖਿਆ ਸੀ ਉਹਨਾਂ ਨੂੰ। ਜਿਹੜਾ ਨੌ ਨਿਹਾਲ ਸਿੰਘ ਸੀ, ਨੌਜਵਾਨ ਭਾਰਤ ਸਭਾ ਦਾ ਆਗੂ Punjab ਦੇ, ਉਹਨਾਂ ਨੂੰ ਤਾਂ ਪਰਸੋਂ ਜੇਲ੍ਹ 'ਚ ਭੇਜਤਾ ਸੀਗਾ। ਰਜਿੰਦਰ ਸਿੰਘ ਦੀਪ ਸਿੰਘ ਵਾਲਾ ਜਿਹੜਾ Punjab ਦਾ ਆਗੂ ਆ, ਜਨਰਲ ਸੈਕਟਰੀ, ਉਹਨਾਂ ਨੂੰ ਕੱਲ੍ਹ ਭੇਜਿਆ ਜੀ। ਮੈਨੂੰ ਹਜੇ ਕੱਲ੍ਹ ਥਾਣੇ 'ਚ ਰੱਖਿਆ ਸਿਟੀ 2 'ਚ, ਜਦੋਂ ਇੱਥੇ ਧਰਨਾ ਲੱਗ ਗਿਆ, ਦਬਾਅ ਬਣ ਗਿਆ ਪੁਲਿਸ 'ਤੇ, ਤੇ ਰਾਤ ਫੇਰ ਸਾਦਿਕ ਲਿਆਏ, ਸੁਬਾਹ ਫੇਰ ਫਰੀਦਕੋਟ ਲੈ ਗਏ ਤੇ ਮੈਨੂੰ ਹਜੇ ਜੇਲ੍ਹ ਨਹੀਂ ਸੀ ਭੇਜਿਆ ਜੀ। ਤਕਰੀਬਨ 5 ਵਜੇ ਜੇਲ੍ਹ 'ਚੋਂ ਬਿਨਾਂ ਸ਼ਰਤ ਰਿਹਾਅ ਕੀਤਾ ਸੰਯੁਕਤ ਮੋਰਚੇ ਦੇ ਦਬਾਅ ਥੱਲੇ। ਤੇ ਜਿਹੜਾ ਬੀਜੇਪੀ ਦਾ ਅਸੀਂ ਵਿਰੋਧ ਕੀਤਾ, ਇਹ ਇਸੇ ਤਰ੍ਹਾਂ ਹੀ ਜਾਰੀ ਰਹੂਗਾ। ਅਸੀਂ ਬੀਜੇਪੀ ਨੂੰ ਪਿੰਡਾਂ 'ਚ ਨਹੀਂ ਵੜਨ ਦੇਣਾ। ਜਿਹੜੇ ਬਾਕੀ ਸਿਆਸੀ ਜਥੇਬੰਦੀਆਂ, ਉਹਨਾਂ ਨੂੰ ਅਸੀਂ ਸਵਾਲ ਕਰਨੇ ਆ ਤੇ ਇਹਨਾਂ ਦਾ ਅਸੀਂ ਤਕੜੀ ਟੱਕਰ ਦੇਵਾਂਗੇ, ਇਹਨਾਂ ਨੂੰ ਪਿੰਡਾਂ 'ਚ ਨਹੀਂ ਵੜਨ ਦੇਵਾਂਗੇ। ਸਾਨੂੰ ਕੁਛ ਵੀ ਹੋ ਜਾਏ, ਜੇਲ੍ਹ ਇੱਕ ਵਾਰੀ ਦੀ ਬਜਾਏ ਭਾਵੇਂ 10 ਵਾਰੀ ਕੱਟਣੀ ਪਵੇ। ਸਾਡਾ ਅੱਜ ਵੀ ਇਹ ਸੀ, ਭਾਵੇਂ ਸਾਨੂੰ 4 ਜੂਨ ਤੱਕ ਜੇਲ੍ਹ 'ਚ ਰੱਖ ਲੈਂਦੇ। ਇਹ ਸਾਡੇ ਮਗਰ ਇਕਾਈਆਂ, ਉਹਨਾਂ ਦਾ ਇਹੀ ਸੀਗਾ ਵੀ ਅਸੀਂ ਇਹਨਾਂ ਨੂੰ ਪਿੰਡਾਂ 'ਚ ਵੜਨ ਨਹੀਂ ਦੇਣਾ। ਜਿਹੜਾ 15 ਤਰੀਕ ਦਾ ਅਸੀਂ ਧਰਨਾ ਰੱਖਿਆ ਸੀਗਾ, ਉਹ Punjab ਨੈਸ਼ਨਲ Punjab ਪੱਧਰ ਦਾ ਬਣ ਜਾਣਾ ਸੀਗਾ।
ਤੁਹਾਨੂੰ ਬਿਨਾਂ ਕਿਸੇ ਸ਼ਰਤ ਤੋਂ ਤੁਹਾਨੂੰ ਰਿਹਾਅ ਕੀਤਾ ਹੈ। ਤੁਸੀਂ ਇਸ ਨੂੰ ਕਿਸਾਨੀ ਮੋਰਚੇ ਦੀ, ਕਿਸਾਨੀ ਸੰਘਰਸ਼ ਦੀ ਜਿੱਤ ਸਮਝਦੇ ਹੋ?
ਵੱਡੀ ਜਿੱਤ ਆ ਜੀ, ਇਹ ਲੋਕ ਏਕਤਾ ਦੀ ਜਿੱਤ ਆ। ਸੰਯੁਕਤ ਮੋਰਚੇ ਨੇ ਜਿਹੜਾ ਇੱਥੇ ਕੱਲ੍ਹ ਧਰਨਾ ਲਾਇਆ, ਪਿੰਡਾਂ 'ਚੋਂ ਵੱਡੀ ਗਿਣਤੀ 'ਚ ਲੋਕ ਗਏ, ਕਿਸਾਨ, ਮਜ਼ਦੂਰ, ਸਾਦਿਕ ਦੇ ਦੁਕਾਨਦਾਰ, ਵਪਾਰੀ, ਵਪਾਰ ਮੰਡਲ, ਸਾਰਿਆਂ ਨੇ ਰਲ ਕੇ ਲਾਇਆ, ਵੱਡੀ ਜਿੱਤ ਹੋਈ ਹੈ।
ਹਾਂਜੀ, ਹੁਣ ਇਸ ਤੋਂ ਬਾਅਦ ਆਪਾਂ ਮਿਲਦੇ ਹਾਂ ਜਸਕਰਨ ਸਿੰਘ ਸੰਗਰਾ ਨੂੰ, ਇਹ ਦੱਸਣਗੇ ਵੀ ਕਿਸ ਤਰ੍ਹਾਂ ਕਿਸਾਨੀ ਮੋਰਚੇ ਨੇ, ਕਿਸਾਨੀ ਸੰਘਰਸ਼ ਨੇ ਆਪਦੀ ਜਿੱਤ ਪ੍ਰਾਪਤ ਕੀਤੀ ਹੈ। ਹਾਂਜੀ, ਕੀ ਨਾਮ ਬਾਈ ਤੁਹਾਡਾ?
ਜਸਕਰਨ ਸਿੰਘ ਸੰਗਰਾਉਰਾ ਜੀ। ਇਹ ਜਿਹੜਾ ਇਹਨਾਂ ਸਾਡੇ ਤਿੰਨਾਂ ਸਾਥੀਆਂ ਨੂੰ ਗ੍ਰਿਫਤਾਰ ਕੀਤਾ ਸੀ, ਉਹ ਜੋ ਕਿ ਅਸੀਂ ਪਿੰਡ ਬੀਲੇ ਵਾਲੇ ਭਾਜਪਾ ਦਾ ਆਗੂ ਗੌਰਵ ਕੱਕੜ, ਉਸ ਨੂੰ ਪਿੰਡ ਵਿੱਚ ਐਂਟਰ ਨਹੀਂ ਹੋਣ ਦਿੱਤਾ। ਉਸ ਦੇ ਰੋਸ ਵਜੋਂ ਆਮ ਆਦਮੀ ਪਾਰਟੀ ਦੀ ਮਿਲੀ ਭੁਗਤ ਨਾਲ ਸਾਡੇ ਤਿੰਨਾਂ ਸਾਥੀਆਂ ਨੂੰ ਗ੍ਰਿਫਤਾਰ ਕੀਤਾ ਸੀ।
ਕਿਸਾਨ ਮੋਰਚਾ ਜਿੰਦਾਬਾਦ,
ਜਿੰਦਾਬਾਦ।